ਤੇ ਅੱਜ ਜਿਹੜੀ ਹੈ ਨਗਰ ਪੰਚਾਇਤ ਭਾਦਸੋਂ ਦੀ ਇਲੈਕਸ਼ਨ ਪਿਛਲੇ ਮਹੀਨੇ 21 ਤਰੀਕ ਨੂੰ ਹੋਈ ਸੀ, ਉਹਦੀ ਅੱਜ ਚੋਣ ਜਿਹੜੀ ਹੈ ਪ੍ਰੈਜ਼ੀਡੈਂਟ, ਸੀਨੀਅਰ ਵਾਈਸ ਪ੍ਰੈਜ਼ੀਡੈਂਟ ਤੇ ਵਾਈਸ ਪ੍ਰੈਜ਼ੀਡੈਂਟ ਦੀ ਹੋਈ ਹੈ। ਤੇ ਉਹਦੇ ਵਿੱਚ ਸਰਬਸੰਮਤੀ ਦੇ ਨਾਲ ਸਾਰਿਆਂ ਨੇ ਹੱਥ ਖੜੇ ਕਰਕੇ ਮਧੂ ਬਾਲਾ ਜੀ ਨੂੰ ਜਿਹੜਾ ਜੀ ਪ੍ਰੈਜ਼ੀਡੈਂਟ ਔਰ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਵਾਸਤੇ ਰੁਪਿੰਦਰ ਸਿੰਘ ਜੀ ਸਾਡੇ ਜਿਹੜੇ ਨੇ ਉਹਨਾਂ ਨੂੰ, ਤੇ ਵਾਈਸ ਪ੍ਰੈਜ਼ੀਡੈਂਟ ਵਾਸਤੇ ਬਲਜਿੰਦਰ ਕੌਰ ਜੀ, ਉਹਨਾਂ ਨੂੰ ਸਾਰਿਆਂ ਨੇ ਸਰਬਸੰਮਤੀ ਦੇ ਨਾਲ।
ਨਾਭਾ ਦੀ ਸਬ ਤਹਿਸੀਲ ਭਾਦਸੋਂ ਦੀ ਨਗਰ ਪੰਚਾਇਤ ਦੀ ਸਰਬਸੰਮਤੀ ਨਾਲ ਹੋਈ ਚੋਣ ਵਿੱਚ ਮਧੂਬਾਲਾ ਨੇ ਨਗਰ ਪੰਚਾਇਤ ਦੀ ਪਹਿਲੀ ਮਹਿਲਾ ਪ੍ਰਧਾਨ ਬਣਨ ਦਾ ਮਾਣ ਹਾਸਲ ਕੀਤਾ ਹੈ। ਪ੍ਰਧਾਨਗੀ ਦੀ ਚੋਣ ਐਸਡੀਐਮ ਨਾਭਾ ਦੀ ਰਹਿਨੁਮਾਈ ਹੇਠ ਹੋਈ ਤੇ ਸਿਰਫ 2 ਮਿੰਟ ਹੋਈ ਚੋਣ ਵਿੱਚ ਸਰਬਸੰਮਤੀ ਨਾਲ ਮਧੂਬਾਲਾ ਨੂੰ ਪ੍ਰਧਾਨ ਚੁਣਿਆ ਗਿਆ। ਇਸ ਮੌਕੇ ਤੇ ਹਲਕਾ ਵਿਧਾਇਕ ਗੁਰਦੇਵ ਸਿੰਘ ਦੇਵਮਾਨ ਨੇ ਸਾਰਿਆਂ ਨੂੰ ਵਧਾਈ ਦਿੱਤੀ। ਉਹਨਾਂ ਕਿਹਾ ਕਿ ਲੰਮੇ ਸਮੇਂ ਤੇ ਨਗਰ ਪੰਚਾਇਤ ਤੇ ਕਾਂਗਰਸ ਅਤੇ ਅਕਾਲੀ ਦਲ ਕਾਬਜ਼ ਸੀ ਤੇ ਪਹਿਲੀ ਵਾਰ ਆਮ ਆਦਮੀ ਪਾਰਟੀ ਦੀ ਪ੍ਰਧਾਨ ਬਣੀ ਹੈ। ਇਸ ਮੌਕੇ ਨਵਨਿਯੁਕਤ ਪ੍ਰਧਾਨ ਮਧੂਬਾਲਾ ਅਤੇ ਮੀਤ ਪ੍ਰਧਾਨ ਬਲਜਿੰਦਰ ਕੌਰ ਨੇ ਹਲਕਾ ਵਿਧਾਇਕ ਗੁਰਦੇਵ ਸਿੰਘ ਦੇਵਮਾਨ ਦਾ ਤਹਿ ਦਿਲੋਂ ਧੰਨਵਾਦ ਕੀਤਾ।
ਸਭ ਤੋਂ ਪਹਿਲਾਂ ਤਾਂ ਬਹੁਤ-ਬਹੁਤ ਮੁਬਾਰਕਾਂ, ਸਾਰੇ ਐਮਸੀ ਸਾਹਿਬਾਨ ਨੇ ਅੱਜ ਸਹੁੰ ਚੱਕੀ ਹੈ ਜੀ। 11 ਦੇ 11 ਐਮਸੀ ਜਿਹੜੇ ਨਗਰ ਪੰਚਾਇਤ ਭਾਦਸੋਂ ਦੇ ਨਵੇਂ ਚੁਣੇ ਗਏ ਨੇ, ਉਹਨਾਂ ਨੂੰ ਬਹੁਤ-ਬਹੁਤ ਮੁਬਾਰਕਬਾਦ ਹੈ। ਔਰ ਅੱਜ ਸਰਬਸੰਮਤੀ ਦੇ ਨਾਲ ਨਗਰ ਪੰਚਾਇਤ ਭਾਦਸੋਂ ਦੇ ਪ੍ਰਧਾਨ ਦੀ ਚੋਣ ਹੋਈ ਹੈ। ਮਧੂ ਬਾਲਾ ਜੀ ਜਿਹੜੇ ਨੇ ਉਹ ਪ੍ਰੈਜ਼ੀਡੈਂਟ ਚੁਣੇ ਗਏ ਨੇ। ਸਰਬਸੰਮਤੀ ਨਾਲ ਸਾਰਿਆਂ ਨੇ ਹੱਥ ਖੜੇ ਕਰਕੇ ਉਹਨਾਂ ਦੀ ਸਹਿਮਤੀ ਪ੍ਰਗਟ ਕੀਤੀ ਹੈ, 11 ਦੇ 11 ਐਮਸੀ ਸਾਹਿਬਾਨ ਨੇ। ਤੇ ਸੀਨੀਅਰ ਮੀਤ ਪ੍ਰਧਾਨ ਜਿਹੜੇ ਨੇ ਉਹ ਰੁਪਿੰਦਰ ਸਿੰਘ ਜੀ, ਉਹਨਾਂ ਨੂੰ ਸਰਬਸੰਮਤੀ ਦੇ ਨਾਲ ਸਾਰਿਆਂ ਨੂੰ ਚੁਣਿਆ ਗਿਆ। ਔਰ ਮੀਤ ਪ੍ਰਧਾਨ ਜਿਹੜੇ ਨੇ ਜੀ ਬੀਬੀ ਬਲਜਿੰਦਰ ਕੌਰ, ਇਹਨਾਂ ਨੂੰ ਸਰਬਸੰਮਤੀ ਨਾਲ ਸਾਰਿਆਂ ਨੇ ਚੁਣਿਆ ਗਿਆ। ਤੇ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਬਹੁਤ ਅੱਛੀ ਟੀਮ ਅਸੀਂ ਕੋਸ਼ਿਸ਼ ਕੀਤੀ ਹੈ ਬੈਲੈਂਸ ਕਰਕੇ ਕਿ ਨਗਰ ਪੰਚਾਇਤ ਭਾਦਸੋਂ ਦੇ ਬਹੁਤ ਸਾਰੇ ਕੰਮ ਨੇ, ਚਾਹੇ ਉਹ ਬਾਜ਼ਾਰ ਦਾ ਮਸਲਾ ਹੈ, ਚਾਹੇ ਡਿਵੈਲਪਮੈਂਟ ਦਾ ਮਸਲਾ, ਸਾਰੇ ਜਿਹੜੇ ਮਸਲੇ ਨੇ ਉਹ ਅਸੀਂ ਬਹੁਤ ਅੱਛੇ ਤਰੀਕੇ ਨਾਲ ਸਾਰੀ ਟੀਮ ਜਿਹੜੀ ਹੈ ਇਕੱਠੇ ਹੋ ਕੇ, ਜਿੰਨੇ ਸਾਡੇ ਐਮਸੀ ਸਾਹਿਬਾਨ ਨੇ, ਦੋ ਬੀਜੇਪੀ ਦੇ ਨੇ, ਇੱਕ ਅਕਾਲੀ ਦਲ ਦੇ ਨੇ, ਉਹਨਾਂ ਨੇ ਵੀ ਨਾਲ ਸਾਡੇ ਸਮਰਥਨ ਕੀਤਾ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜੀ। ਸਾਡੇ ਜਿਹੜੇ ਇੰਡੀਪੈਂਡੈਂਟ ਤਿੰਨ ਸਾਡੇ ਐਮਸੀ ਸਾਹਿਬਾਨ ਜਿੱਤੇ ਸੀ, ਆਲਰੇਡੀ ਆਮ ਆਦਮੀ ਪਾਰਟੀ ਜੁਆਇਨ ਕਰ ਗਏ ਨੇ, ਅਰਸ਼ਦ ਜੀ, ਜੋਗਾ ਜੀ ਔਰ ਮੈਡਮ ਨਿਰਮਲਾ ਜੀ, ਸੂਦ ਮੈਡਮ, ਉਹ ਜੁਆਇਨ ਕਰ ਗਏ ਸੀ। ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ ਸਾਰੇ ਜਿਹੜੇ ਸਹਿਯੋਗ ਕਰ ਰਹੇ ਨੇ। ਔਰ ਭਾਦਸੋਂ ਸ਼ਹਿਰ ਦੇ ਇੱਕ ਇੱਕ ਨਿਵਾਸੀ ਜਿਨ੍ਹਾਂ ਨੇ ਵੋਟ ਪਾ ਕੇ ਸਾਰੇ ਐਮਸੀ ਸਾਹਿਬਾਨ ਜਿਹੜੀ ਕਰੀਮ ਇਹ ਚੁਣੀ ਆ, ਬਹੁਤ ਅੱਛੀ ਟੀਮ ਚੁਣੀ ਆ, ਤੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਔਰ ਮੈਂ ਵਿਸ਼ਵਾਸ ਦਿਵਾਉਂਦਾ ਭਾਦਸੋਂ ਦੇ ਸਾਰੇ ਨਿਵਾਸੀਆਂ ਨੂੰ ਕਿ ਸਾਡੀ ਜਿਹੜੀ ਟੀਮ ਹੈ ਇਮਾਨਦਾਰੀ ਨਾਲ, ਅੱਛੇ ਤਰੀਕੇ ਨਾਲ ਜਿੰਨੇ ਵੀ ਮਸਲੇ ਨੇ ਭਾਦਸੋਂ ਦੇ, ਚਾਹੇ ਉਹ ਬਾਜ਼ਾਰ ਦਾ ਮਸਲਾ, ਚਾਹੇ ਉਹ ਡਿਵੈਲਪਮੈਂਟ ਦੇ ਮਸਲੇ ਨੇ, ਸਾਰੇ ਬਹੁਤ ਅੱਛੇ ਤਰੀਕੇ ਨਾਲ ਸਾਰਿਆਂ ਨੂੰ ਹੱਲ ਕਰੇਗੀ ਔਰ ਸਭ ਨੂੰ ਨਾਲ ਲੈ ਕੇ ਅਸੀਂ ਚੱਲਾਂਗੇ। ਪਿਛਲੀਆਂ ਸਮਿਆਂ ਦੇ ਵਿੱਚ ਅਕਾਲੀ ਦਲ ਨੇ ਵੀ ਪ੍ਰਧਾਨ ਬਣਾਏ ਨੇ ਜੀ, ਕਾਂਗਰਸ ਨੇ ਵੀ ਬਣਾਏ ਨੇ, ਔਰ ਅਸੀਂ ਪਹਿਲੀ ਵਾਰੀ ਸਾਡੀ ਜਿਵੇਂ ਇਲੈਕਸ਼ਨ ਹੋਈ ਆ, ਆਮ ਆਦਮੀ ਪਾਰਟੀ ਚੋਣ ਨਿਸ਼ਾਨ ਤੇ ਜਿੱਤ ਕੇ ਐਮਸੀ ਸਾਹਿਬਾਨ ਬਣੇ ਨੇ ਔਰ ਹੁਣ ਸਾਰੇ ਨਾਲ ਨੇ। ਤੇ ਮੇਰਾ ਇਹ ਮਕਸਦ ਹੈ ਜੀ, ਦੇਖੋ ਇਹ ਗੱਲ ਅਕਸਰ ਚਰਚਾ 'ਚ ਹੁੰਦੀ ਹੈ ਵੀ ਜਦੋਂ ਪ੍ਰਧਾਨ ਬਣਾਈਦਾ ਜੀ, ਬੜੀਆਂ ਆਫਰਾਂ ਹੁੰਦੀਆਂ ਜੀ, ਤੁਸੀਂ ਪੈਸੇ ਲੈ ਲਓ, ਆਹ ਕਰ ਲਓ, ਆਹ ਕਰ ਲਓ। ਉਹ ਚੀਜ਼ਾਂ ਤੋਂ ਅਸੀਂ ਬਹੁਤ ਕੋਹਾਂ ਦੂਰ ਹਾਂ ਜੀ, ਕਿਉਂਕਿ ਮੇਰਾ ਮਕਸਦ ਉਹ ਨਹੀਂ ਹੈ। ਮੇਰਾ ਮਕਸਦ ਹੈ ਕਿ ਜਿਹਨੂੰ ਵੀ ਸੇਵਾ ਮਿਲੀ ਹੈ, ਉਹ ਸੇਵਾ ਦੇ ਤੌਰ ਤੇ ਕਰੋ। ਮੈਂ ਬਤੌਰ ਐਮਐਲਏ ਸੇਵਾ ਕਰ ਰਿਹਾ ਜੀ। ਅਸੀਂ ਵੀ ਆਪਣੀ ਕੋਸ਼ਿਸ਼ ਕਰੀਦੀ ਹੈ, ਮੈਂ ਆਪਣੀ ਸੈਲਰੀ ਤੱਕ ਵੀ ਜਿਹੜੀ ਹੈ ਉਹ ਗਰੀਬ ਬੱਚਿਆਂ ਦੀ ਐਜੂਕੇਸ਼ਨ ਤੇ ਖਰਚ ਕਰਦੇ ਹਾਂ, ਜਿੰਨਾ ਵੀ ਕੋਸ਼ਿਸ਼ ਕਰਦੇ ਹਾਂ ਅੱਛਾ ਕਰਨ ਦੀ। ਔਰ ਜਿੰਨੀ ਇਹ ਸਾਰੀ ਟੀਮ ਹੈ, ਇਹ ਨਿਰੋਲ ਜਿਹੜੀ ਹੈ ਇਹ ਸੇਵਾਦਾਰ ਦੇ ਤੌਰ ਤੇ ਸਾਰੀ ਕੰਮ ਕਰੇਗੀ, ਮੈਂ ਇਹ ਗੱਲ ਦਾ ਵਿਸ਼ਵਾਸ ਦਿਵਾਉਂਦਾ।
ਪਹਿਲਾਂ ਜਿਹੜੇ ਹੈਗੇ ਕਾਫੀ ਟਾਈਮ ਲੱਗ ਜਾਂਦਾ ਪ੍ਰਧਾਨ ਦੀ ਚੋਣ ਨੂੰ, ਅੱਜ 2 ਮਿੰਟ ਹੀ ਲਾਉਂਦੇ।
ਨਹੀਂ, ਦੇਖੋ, ਪਹਿਲੀ ਗੱਲ ਤਾਂ ਮੈਂ ਸਾਰੇ ਬੀਜੇਪੀ ਦੇ ਜਿਹੜੇ ਦੋ ਕੌਂਸਲਰ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਅਕਾਲੀ ਦਲ ਦੇ ਸਾਡੇ ਲਾਲਕਾ ਸਾਹਿਬ ਪਹਿਲਾਂ ਵੀ ਨਾਲ ਸੀ, ਹੁਣ ਵੀ ਨਾਲ ਨੇ ਜੀ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਜਿਹੜੇ ਸਾਡੇ ਤਿੰਨ ਇੰਡੀਪੈਂਡੈਂਟ ਸਾਡੇ ਆਮ ਆਦਮੀ ਪਾਰਟੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।